ਨਮਸਕਾਰ ਜੀ, ਮੈਂ ਅਵਤਾਰ ਲਾਲ, U P I news channel. ਅ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਠੱਠੀਆਂ ਦੇ ਵਿੱਚ, ਇੱਥੋਂ ਦੇ ਲੰਬੜਦਾਰ ਸਰਦਾਰ ਬਲਵਿੰਦਰ ਸਿੰਘ ਜੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ ਲੰਬੜਦਾਰ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਪਿੰਡ ਠੱਠੀਆਂ ਦਾ ਵਸਨੀਕ ਹਾਂ ਅਤੇ ਪਿੰਡ ਦਾ ਨੰਬਰਦਾਰ। ਮੈਂ ਜੋ ਵੀ ਸਰਕਾਰੀ ਕੰਮ ਦੀ ਤਸਦੀਕ ਕਰਦਾ ਹਾਂ, ਆਪਣੇ ਸੱਚੇ ਮਨੋਂ ਇਮਾਨਦਾਰੀ ਨਾਲ ਕਰਦਾ ਹਾਂ। ਅੱਜ ਤਾਈਂ ਕੋਈ ਵੀ ਕੰਮ ਗਲਤ ਨਹੀਂ ਕੀਤਾ, ਨਾ ਕਿਸੇ ਕੋਲੋਂ ਪੈਸਾ ਲਿਆ ਹੈ।
ਲੰਬੜਦਾਰ ਜੀ, ਜੋ ਤੁਹਾਡਾ ਮਾਣ ਭੱਤਾ ਆ ਰਿਹਾ ਹੈ, ਉਹਦੇ ਬਾਰੇ ਕੋਈ ਥੋੜ੍ਹੀ ਜਿਹੀ ਜਾਣਕਾਰੀ ਦਿਓ ਕਿ ਕਿੰਨਾ ਆ ਰਿਹਾ ਤੇ ਤੁਸੀਂ ਉਹਦੇ ਤੋਂ ਸੰਤੁਸ਼ਟ ਹੋ?
ਜੋ ਸਾਡਾ ਮਾਣ ਭੱਤਾ ਹੈ, ਉਹ ਬਹੁਤ ਹੀ ਘੱਟ ਹੈ। ਪੰਦਰਾਂ ਸੌ ਰੁਪਈਆ ਮਾਣ ਭੱਤਾ ਦੇ ਰਿਹਾ, ਜਿਹੜਾ ਕਿ ਸਾਡੇ ਨਾਲ ਨਿਰਾ ਮਜ਼ਾਕ ਹੈ। ਇਹ ਸਾਡਾ ਮਾਣ ਭੱਤਾ ਘੱਟ ਤੋਂ ਘੱਟ ਵੀ ਪੰਜ ਹਜ਼ਾਰ ਰੁਪਈਆ ਹੋਣਾ ਚਾਹੀਦਾ।
ਤੇ ਕੀ ਤੁਸੀਂ ਉਹਦੇ 'ਚ ਆਪਣਾ ਲੰਬੜਦਾਰੀ ਦਾ ਮਾਣ ਸਤਿਕਾਰ ਪੂਰਾ ਮਿਲਦਾ ਤੁਹਾਨੂੰ?
ਨਾ ਜੀ, ਨੰਬਰਦਾਰੀ ਦਾ ਕੋਈ ਮਾਣ ਸਤਿਕਾਰ ਨਹੀਂ ਇੰਨਾ ਮਿਲਦਾ। ਜੋ ਸਰਪੰਚ ਹੁੰਦੇ, ਉਹਨਾਂ ਦਾ ਸਾਰਾ ਸਤਿਕਾਰ ਕਰਦੇ, ਨੰਬਰਦਾਰ ਨੂੰ ਕੋਈ ਬਹੁਤ ਘੱਟ ਪੁੱਛਦੇ।
ਤੇ ਆਪਣੇ ਕੰਮ ਜੋ ਜੋ ਤੁਸੀਂ ਕਰ ਰਹੇ ਹੋ ਜਾਂ ਕੀਤੇ, ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਅਸੀਂ ਜੋ ਵੀ ਪਿੰਡ ਦੇ ਕਿਸੇ ਨਾਗਰਿਕ ਨੂੰ ਲੋੜ ਪੈਂਦੀ ਹੈ, ਕੋਈ ਰਜਿਸਟਰੀ ਕਰਾਉਣੀ ਹੋਵੇ, ਕੋਈ ਹੋਰ ਫਾਰਮ ਤਸਦੀਕ ਕਰਨਾ ਹੋਵੇ, ਅਤੇ ਉਸ ਤੋਂ ਬਾਅਦ ਸਾਰੇ ਕੰਮ ਅਸੀਂ ਕਰਦੇ ਹਾਂ। ਸਰ ਸਰਕਾਰ ਦੇ ਬਾਰੇ ਤਹਿਸੀਲ ਅਸੀਂ ਰੋਜ਼ਾਨਾ ਜਦੋਂ ਕਿਸੇ ਨੂੰ ਲੋੜ ਪੈਂਦੀ ਜਾਂਦੇ ਹਾਂ ਅਤੇ ਲੋਕਾਂ ਦੇ ਕੰਮ ਕਰੀਦੇ ਆ, ਇਮਾਨਦਾਰੀ ਨਾਲ ਕਰੀਦੇ, ਕਿਸੇ ਕੋਲੋਂ ਪੈਸਾ ਨਹੀਂ ਲੈਂਦੇ।
ਲੰਬੜਦਾਰ ਜੀ, ਜੋ ਜੱਦੀ ਪੁਸ਼ਤੀ ਅਹ, ਲੰਬੜਦਾਰੀ ਸੀ, ਸਰਕਾਰ ਨੇ ਤੋੜ ਦਿੱਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੀ ਲੰਬੜਦਾਰ ਜੱਦੀ ਪੁਸ਼ਤੀ ਆ, ਉਹ ਜ਼ਰੂਰੀ ਹੋਣੀ ਚਾਹੀਦੀ ਹੈ ਜੀ। ਸਰਕਾਰ ਨੇ ਜਿਹੜੀ ਤੋੜੀ ਹੈ, ਗਲਤ ਕੰਮ ਹੈ। ਜਿਹੜੀ ਜੱਦੀ ਪੁਸ਼ਤੀ ਲੰਬੜਦਾਰੀ ਜੱਦੀ ਪੁਸ਼ਤੀ ਹੋਣੀ ਚਾਹੀਦੀ ਹੈ।